ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ YouTube channel sidhu raunta ਤੇ। ਸੋ ਅੱਜ ਆਪਾਂ ਪਹਿਲਾਂ ਇੱਕ ਵੀਡੀਓ ਪਾਈ ਸੀਗੀ ਵੀ ਮੱਕੀ ਕਿਹੜੀ ਕਾਮਯਾਬ ਆ, ਤੇ ਉਹ ਗੱਲ ਨਾ ਆਪਾਂ ਹੋਵੇ ਵੀ ਕਈ ਵਾਰ ਵੀਰ ਕੋਈ ਸੋਚਦੇ ਆ ਨਾ ਵੀ ਕਹਿਣ ਦੀਆਂ ਗੱਲਾਂ ਕੁਛ ਹੋਰ ਹੁੰਦੀਆਂ, ਕਰਨ ਦੀਆਂ ਹੋਰ ਹੁੰਦੀਆਂ। ਆਪਾਂ ਜੇ ਤੀਹ ਤੇਤੀ ਮੱਕੀ ਨੂੰ ਚੰਗਾ ਮੰਨਿਆ ਨਾ, ਤਾਂ ਤੀਹ ਤੇਤੀ ਕੋਈ ਬੀਜਦੇ ਆ ਵੀਰੇ। ਅੱਜ ਆਪਾਂ ਤੀਹ ਤੇਤੀ ਮੱਕੀ ਦੀ ਬਿਜਾਈ ਕਰੀ ਜਾਂਦੇ ਆ। ਉਹ ਆਉਂਦਾ ਬਾਈ ਟਰੈਕਟਰ। ਕਈ ਵੀਰ ਹੁਣ ਚਾਰ ਨੂੰ ਵੀ ਮਾੜਾ ਕਹਿੰਦੇ, ਪਰ ਅਸੀਂ ਚਾਰ ਵਾਸਤੇ ਤੀਹ ਤੇਤੀ ਮੱਕੀ, ਤੇ ਜੇ ਪਕਾਵੀਂ ਦੇ ਤੌਰ ਤੇ ਵੀ ਗਿਣੀਏ ਤਾਂ ਤੀਹ ਤੇਤੀ ਮੱਕੀ ਨਾਲ ਦੀ ਕੋਈ ਰੀਸ ਨਹੀਂ ਗੀ। ਦਾਣਾ ਬਹੁਤ ਹੁੰਦਾ ਹੈਗਾ, ਬਹੁਤ ਜ਼ਿਆਦਾ ਪੈਂਦਾ, ਗਰਮੀ ਵੀ ਸਹਾਰਦੀ ਆ। ਤੇ ਬਾਈ ਜਿਹੜਾ ਬੀਜੀ ਜਾਂਦਾ, ਇਹ ਧੂੜਕੋਟ ਦਾ ਮਾਸ਼ੀਓ ਦੀ ਮਸ਼ੀਨ ਆ। ਇਹਦੇ 'ਚ ਵੀ ਤੁਹਾਨੂੰ ਫਰਕ ਦੱਸਦਾ ਜਿਹੜਾ ਮਾਸ਼ੀਓ ਦੀ ਤੇ ਸ਼ਕਤੀਮਾਨ ਦੀ ਮਸ਼ੀਨ ਆ। ਸ਼ਕਤੀਮਾਨ ਦੀ ਮਸ਼ੀਨ ਦੇ ਵਿੱਚ ਜਿਹੜਾ ਇਹ ਟੱਪਾ ਛੱਡ ਜਾਂਦੀ ਆ ਜਾਂ ਕਿਤੇ ਦਾਣਾ ਡਬਲ ਵੀ ਸਿੱਟ ਜਾਂਦੀ ਆ, ਇਹ ਚੀਜ਼ ਦੇਖੀ ਆ। ਇੱਧਰ ਮੈਂ ਮਾਸ਼ੀਓ ਤੋਂ ਬਿਜਾਉਣ ਲੱਗਿਆ, ਕਹਿੰਦੇ ਵੀ ਇਹ ਟੱਪਾ ਨਹੀਂ ਛੱਡਦੀ ਤੇ ਨਾ ਇਹ ਦੂਹਰਾ ਦਾਣਾ ਸਿੱਟਦੀ ਹੈਗੀ, ਬਿਜਾਈ ਬਹੁਤ ਸਾਫ਼ ਆ। ਬਾਕੀ ਬਾਈ ਦੇ ਬੈੱਡ ਬੁੱਡ ਬਹੁਤ ਵਧੀਆ ਬਣਾਏ ਵੇ ਆ, ਸੈੱਟ ਕਰਾਈ ਵੀ ਆ ਮਸ਼ੀਨ, ਤੇ ਬਹੁਤ ਦੂਰ ਤੱਕ ਬਠਿੰਡੇ ਏਰੀਆ ਦੇ ਵਿੱਚ ਵੀ ਇਹ, ਜਿਵੇਂ ਨਥਾਣੇ ਵਗੈਰਾ ਏਡੀ ਦੂਰ ਤੱਕ, ਯਾਨੀ ਕਿ ਪੰਜਾਹ ਕਿਲੋਮੀਟਰ ਦੇ ਏਰੀਏ ਦੇ ਵਿੱਚ ਵਿੱਚ ਇਹ ਬਾਈ ਬੀਜ ਕੇ ਆਉਂਦਾ ਹੈਗਾ। ਅੱਜ ਤਰੀਕ ਇੱਕੀ ਤਰੀਕ, ਚੌਥਾ ਮਹੀਨਾ ਦੋ ਹਜ਼ਾਰ ਪੱਚੀ ਆ। ਪਿਛਲੇ ਸਾਲ ਮੈਂ ਚੌਵੀ ਤਰੀਕ ਨੂੰ ਬੀਜੀ ਸੀਗੀ ਤੇ ਨੱਬੇ ਦਿਨਾਂ ਤੇ ਮੱਕੀ ਦਾ ਅਚਾਰ ਪਾਇਆ ਸੀਗਾ। ਤੇ ਇਸ ਸਾਲ ਉਦੋਂ ਪਿਛਲੇ ਸਾਲ ਮੈਂ ਅਠਾਰਾਂ ਤਰੀਕ ਨੂੰ ਬੀਜ ਕੇ ਤੇ ਨੱਬੇ ਦਿਨਾਂ ਤੇ ਚ- ਉਦੋਂ ਅਚਾਰ ਪਾਇਆ ਸੀਗਾ। ਨੱਬੇ ਦਿਨਾਂ ਤੇ ਅਚਾਰ ਪਾਉਂਦੇ ਹੁੰਦੇ ਅਸੀਂ ਮੱਕੀ ਦਾ, ਤੇ ਨਾਲ ਡੀ ਏ ਪੀ ਦੀ ਬੋਰੀ ਡੇਢ ਡੇਢ ਬੋਰੀ, ਡੇਢ ਤੋਂ ਪਲੱਸ ਪੈ ਸਕਦੀ ਹੈ, ਘੱਟ ਨਹੀਂ ਪੈਂਦੀ ਗੀ। ਜਿਹੜੀ ਵੀਹ ਵੀਹ ਜ਼ੀਰੋ ਤੇਰਾਂ ਐਨ ਪੀ ਕੇ ਵੀਹ ਵੀਹ ਜ਼ੀਰੋ ਤੇਰਾਂ ਪਾਇਆ ਹੈਗਾ, ਡੀ ਏ ਪੀ ਨਾਲੋਂ ਥੋੜ੍ਹਾ ਜਿਹਾ ਮਹਿੰਗਾ ਪੈਂਦਾ, ਤੇ ਕਿਉਂਕਿ ਡੀ ਏ ਪੀ ਦੇ ਨਾਲ ਉਹ ਨਾਲ ਨੈਨੋ ਡੀ ਏ ਪੀ ਵਗੈਰਾ ਇਹੋ ਜਿਹਾ ਕੁਛ ਬਾਹਲਾ ਦਿੰਦੇ ਸੀਗੇ, ਇਸ ਕਰਕੇ ਵੀਹ ਵੀਹ ਜ਼ੀਰੋ ਤੇਰਾਂ ਪਾਇਆ। ਤੇ ਵਿੱਚ ਬਾਰਾਂ ਬੱਤੀ ਸੋਲਾਂ ਐਨ ਪੀ ਕੇ ਜਿਹੜਾ ਹੋਰ ਲਾ ਕੇ ਦੋਨੇ ਰਵੇਰੇ ਹੀ ਰਲਾ ਕੇ ਪਾਏ ਆ। ਤੇ ਬਾਕੀ ਤੁਹਾਨੂੰ ਮੱਕੀ ਦੀ ਗਰੋਥ ਕਿਵੇਂ ਹੁੰਦੀ ਆ ਤੁਹਾਨੂੰ ਦੱਸਦੇ ਆ। ਥੋੜ੍ਹਾ ਜਿਹਾ ਵਾਹਣ 'ਚ ਪਰਾਲੀ ਜ਼ਰੂਰ ਰਹਿ ਗਈ ਆ, ਕਿਉਂਕਿ ਮੀਂਹ ਪੈ ਗਿਆ, ਗੜੇ ਪੈ ਗਏ ਕਰਕੇ, ਤੇ ਤੂੜੀ ਬਣਨ ਦੇ ਵਿੱਚ ਲੇਟ ਹੋ ਗਈ ਸੀਗੀ। ਫਿਰ ਤੁਹਾਨੂੰ ਪਤਾ ਵੀ ਮੀਂਹ ਦੇ ਨਾਲ ਥੱਲੇ ਟਾਂਗਰ ਨੱਪਿਆ ਜਾਂਦਾ, ਉਸ ਕਰਕੇ। ਬਾਕੀ ਮੱਕੀ ਕਿਵੇਂ ਗਰੋਥ ਕਰਦੀ ਆ ਅੱਜ ਦੀ ਤੇ ਅੱਜ ਤੋਂ ਅੱਠਾਂ ਦਿਨਾਂ ਨੂੰ ਜਦੋਂ ਹਰੀ ਹੁੰਦੀ ਕਿਵੇਂ ਹੁੰਦੀ ਆ, ਤੁਹਾਨੂੰ ਇਹਦੇ ਬਾਰੇ ਅਲੱਗ ਤੋਂ ਜਾਣਕਾਰੀ ਦੇਵਾਂਗੇ। ਸੋ ਇਹ ਸੀ ਅੱਜ ਆਪਣੀ ਤੀਹ ਤੇਤੀ ਮੱਕੀ ਦੀ ਜਾਣਕਾਰੀ। ਬਾਕੀ ਬਾਈ ਨੂੰ ਮੈਂ ਇਹ ਪੁੱਛਿਆ ਸੀਗਾ ਵੀ ਮੱਕੀ ਤੀਹ ਤੇਤੀ ਕਿੰਨੀ ਕੁ ਬਜਾਨ ਹੁੰਦੀ ਆ, ਵੀ ਕਿਉਂਕਿ ਇਹ ਤਾਂ ਕਰਦੇ ਰਹਿੰਦੇ ਦੂਰ ਤੱਕ। ਉਹ ਕਹਿੰਦੇ ਬਾਈ ਜਿੰਨੀ ਦੂਰ ਤੱਕ ਜਾ ਵੜੀਏ ਅਸੀਂ ਤੀਹ ਤੇਤੀ ਮੱਕੀ ਬੀਜੇ ਬਿਨਾਂ ਅਸੀਂ ਨਹੀਂ ਮੁੜਦੇ, ਵੀ ਤੀਹ ਤੇਤੀ ਮੱਕੀ ਕਿਤੇ ਨਾ ਕਿਤੇ ਸਾਨੂੰ ਬਿਜਾਈ ਬਹੁਤ ਜ਼ਿਆਦਾ ਮਿਲਦੀ ਹੈ ਕਿ ਕਈਆਂ ਏਰੀਆ ਦੇ ਵਿੱਚ ਤੇ ਕਿਤੇ ਤਾਂ ਜਾਣੀ ਕਿ ਹੈ ਹਰੇਕ ਥਾਂ 'ਤੇ ਮਿਲਦੀ ਹੈ ਬਿਜਾਈ। ਜਿਵੇਂ ਪਾਇਨੀਅਰ ਦਾ ਨਾਂ ਪਹਿਲਾਂ ਬਹੁਤ ਚੱਲਦਾ ਸੀਗਾ, ਜਾਂ ਐਕਟੀਆਰ ਬਲੈਕ ਹੋਈ ਆ, ਬ- ਨਕਲੀ ਬੀਜ ਆਏ ਆ, ਉਹ ਚੀਜ਼ ਨੇ ਪਾਇਨੀਅਰ ਨੂੰ ਥੋੜ੍ਹਾ ਜਿਹਾ ਝਟਕਾ ਦਿੱਤਾ, ਖਤਮ ਕੀਤਾ। ਬਾਕੀ ਚਲੋ ਅਗਲੇ ਸਾਲ ਕੀ ਟਾਈਮ ਆਉਂਦਾ, ਉਹ ਟਾਈਮ ਹੁੰਦਾ। ਬਾਕੀ ਹਰੇਕ ਚੀਜ਼ ਦਾ ਟਾਈਮ ਹੁੰਦਾ, ਕਦੇ ਚੜ੍ਹਾਈ ਕਦੇ ਉਤਰਾਈ ਹੁੰਦੀ ਰਹਿੰਦੀ ਆ। ਬੈ ਤੀਹ ਤੇਤੀ ਮੱਕੀ ਨਾਲ ਤਾਂ ਸਸਤੀ, ਨਾਲੇ ਬਹੁਤ ਵਧੀਆ ਰਿਜ਼ਲਟ ਹੈ ਇਹਦਾ। ਸੋ ਧੰਨਵਾਦ ਦੋਸਤੋ।